ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸੇ ਕਲਾਕਾਰਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ, ਇੱਕ ਐਸੀ ਮਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਆਪਣੀ ਕਲਾ ਦੇ ਨਾਲ ਆਪਣੇ ਪਰਿਵਾਰ ਦਾ ਪੇਟ ਭਰਨ ਦਾ ਕੰਮ ਕਰਦੀ ਹੈ। ਤੁਸੀਂ ਦੇਖ ਰਹੇ ਹੋ ਮਿੱਟੀ ਦੇ ਬਰਤਨ ਬਣਾਏ ਹੋਏ ਆ, ਮਿੱਟੀ ਦੇ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ। ਇਹ ਕਲਾ ਅਲੋਪ ਹੁੰਦੀ ਜਾਂਦੀ ਹੈ, ਇਹ ਕੰਮ ਵੀ ਲੋਕ ਛੱਡਦੇ ਜਾਂਦੇ ਆ। ਆਪਾਂ ਗੱਲਬਾਤ ਕਰਾਂਗੇ ਮਾਤਾ ਦੇ ਨਾਲ, ਕੀ ਲੋਕਾਂ ਦਾ ਰਿਸਪੌਂਸ ਹੈ ਤੇ ਕਿਵੇਂ ਲੋਕ ਮਿਹਨਤ ਦਾ ਮੁੱਲ ਪਾਉਂਦੇ ਆ ਕਿ ਨਹੀਂ ਪਾਉਂਦੇ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਕੀ ਨਾਮ ਮਾਤਾ ਜੀ ਤੁਹਾਡਾ?
ਪਰਮੇਸ਼ਰੀ।
ਮਾਤਾ, ਕਿਵੇਂ ਆ ਕੰਮ ਕਰ, ਕਿਵੇਂ ਇਸ ਉਮਰ 'ਚ ਤੁਸੀਂ ਕੰਮ ਬਾਰੇ ਸੋਚ ਰਹੇ ਹੋ, ਕਿਵੇਂ ਕੰਮ ਕਰ ਰਹੇ ਹੋ?
ਪਹਿਲਾਂ ਤਾਂ ਵਧੀਆ ਸੀ, ਹੁਣ ਘਟ ਗਿਆ ਕੰਮ।
ਅੱਛਾ, ਨਹੀਂ ਹੁਣ ਜੇ ਤੁਸੀਂ ਜਿਹੜਾ ਕੰਮ ਵੀ ਉਮਰ 'ਚ ਇਸ 'ਚ ਕਹਿੰਦੇ ਵਿਹਲਾ ਬੈਠਣਾ ਹੁੰਦਾ ਬਜ਼ੁਰਗ ਨੇ, ਤੇ ਤੁਸੀਂ
ਵਿਹਲਾ ਬੈਠਣ ਦਾ ਘਰੇ ਜੀ ਨਹੀਂ ਲੱਗਦਾ ਮੇਰਾ ਆਪਦਾ ਹੀ। ਮੈਂ ਕਹਿੰਦੀ ਵੀ ਦੁਕਾਨ 'ਤੇ ਭਾਂਡੇ ਲਿਆ ਕੇ ਦਿਓ, ਮੈਂ ਵੇਚ ਲੂੰਗੀ। ਤੇ ਗਾਹਕ ਲੜਨ ਤੱਕ ਜਾਂਦੇ ਗਾਹਕ।
ਹਾਂ,
ਗਾਹਕ ਕਹਿੰਦੇ ਵੀ ਇੰਨੇ ਪੈਸੇ ਕਿਵੇਂ ਮੰਗ ਲਏ, ਮਿੱਟੀ ਦੇ ਭਾਂਡੇ ਇੰਨੇ ਪੈਸੇ ਮੰਗ ਲਏ।
ਤੇ ਮਿਹਨਤ ਦਾ ਮੁੱਲ ਨਹੀਂ ਪਾਉਂਦੇ।
ਹਾਂ, ਕੋਈ ਮਿਹਨਤ ਨਹੀਂ, ਮਿਹਨਤ ਦੀ ਪੈਸੇ ਨਹੀਂ ਹੈ ਘਰ ਕਰੇ ਬਿਨਾਂ ਸਰਦਾ ਨਹੀਂ ਮੈਨੂੰ।
ਹੂੰ ਹੂੰ
ਮੈਂ ਤਾਂ ਭਾਂਡੇ ਬਿਨਾਂ ਮੇਰਾ ਜੀ ਨਹੀਂ ਲੱਗਦਾ।
ਹੂੰ ਮਤਲਬ ਮਿਹਨਤ ਤੁਸੀਂ ਸ਼ੁਰੂ ਤੋਂ ਮਿਹਨਤ ਕੀਤੀ ਹੋਣੀ ਹੈ।
ਹਾਂ, ਮੈਂ ਪਹਿਲੇ ਦਿਨ ਤੋਂ ਹੀ ਆਦਤ ਹੈਗੀ ਮੈਨੂੰ ਘੜੇ ਵੇਚਣ ਦੀ, ਤੇ ਇਹੀ ਕੰਮ ਕਰੂੰਗੀ ਮੈਂ, ਜਿਉਂ ਜਿੰਨੇ ਇਹੀ ਕੰਮ ਕਰੂੰਗੀ।
ਹਾਂ। ਹੂੰ ਹੂੰ
ਜਾਂ ਰੱਬ ਦੇ ਘਰੇ ਚਲੇਗੀ ਫਿਰ ਛੱਡਿਆ ਹੀ ਹੋਇਆ।
ਹੂੰ ਮਤਲਬ ਮਿਹਨਤ ਕਰਨ ਤੋਂ ਤੁਹਾਡਾ ਐ ਵੀ ਜੀ ਵੀ ਮੈਂ ਮਿਹਨਤ ਕਰੀ ਜਾਊਂਗੀ ਤਾਂ ਆਪਦਾ ਵਧੀਆ ਜ਼ਿੰਦਗੀ ਚੱਲੀ ਜਾਊਗੀ, ਹੈ ਨਾ?
ਹਾਂ ਹਾਂ, ਹੋਰ
ਹੂੰ ਤੇ ਜਦੋਂ ਗਾਹਕ ਆਉਂਦੇ ਆ ਉਦੋਂ ਕੀ ਕਹਿ ਦਿੰਦੇ ਆ ਜਦੋਂ ਲੋਕ ਆਉਂਦੇ ਆ?
ਮੈਨੂੰ ਕਹਿੰਦਾ ਆਂਟੀ ਘੜਾ ਲੈਣਾ ਹੈ, ਮੈਂ ਕਿਹਾ ਲੈ ਲਓ ਭਾਈ।
ਹੂੰ ਹੂੰ
ਤੇ ਕਹਿੰਦਾ ਪੈਸੇ ਕਿੰਨੇ?
ਹੂੰ
ਮੈਂ ਕਿਹਾ ਘੜੇ ਦਾ ਇੱਕ ਦਾ 150, ਇੱਕ ਦਾ 100 ਦਾ।
ਹੂੰ
ਕਹਿੰਦਾ ਆਂਟੀ ਤੂੰ ਤਾਂ ਆਪਦਾ ਹੀ ਮੁੱਲ ਵਿੱਚ ਹੀ ਮੰਗ ਲਿਆ।
ਹੂੰ ਆਪਦਾ ਮੁੱਲ ਦਾ ਸ਼ਰਮ ਨਹੀਂ ਆਉਂਦੀ ਉਹਨੂੰ ਇਹ ਗੱਲ ਤੋਂ?
ਮੈਂ ਕਿਹਾ ਆਪਦਾ ਮੁੱਲ ਅਸੀਂ ਮੈਂ ਤਾਂ ਕਹਿ ਦਿੰਦੀ ਆ, ਮੈਂ ਕਿਹਾ ਆਪਦਾ ਮੁੱਲ ਕਿਵੇਂ ਮੰਗ ਲਿਆ, ਮੈਂ 150 ਦੀ ਆ, ਮੇਰਾ ਪਰਿਵਾਰ ਘਣਾ ਹੀ ਵੱਡਾ ਹੈਗਾ।
ਹਾਂ
ਮੈਂ ਕਿਹਾ
ਹਾਂ।
ਫਿਰ ਕਹਿੰਦਾ ਆਂਟੀ ਤੂੰ ਗੁੱਸਾ ਕਰ ਗਈ।
ਹੂੰ ਹੂੰ
ਗੁੱਸੇ ਦੀ ਕੀ ਗੱਲ ਹੋਈ? ਮੈਂ ਕਿਹਾ ਤੂੰ ਕਹਿੰਦਾ 150 ਰੁਪਏ ਘੜੇ ਦਾ ਮੰਗ ਲਿਆ, 20 ਰੁਪਏ ਦਾ ਚੱਪਣ ਦਿੰਦੇ ਅਸੀਂ ਉੱਤੇ, ਸਾਨੂੰ ਬਚਦਾ ਹੀ ਕੁਛ ਨਹੀਂ ਹੈਗਾ।
ਹੂੰ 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 ਹੂੰ
ਇੰਨੀ ਦੂਰੋਂ ਲਿਆਉਂਦੇ ਆ ਬਾਹਰੋਂ, ਫੂਟ ਟੂਟ ਸਾਡੇ ਪੱਲੇ ਪੈ ਜਾਂਦੀ ਹੈਗੀ।
ਹੂੰ ਹੂੰ
ਘੜੇ 'ਚ ਤਾਂ 20 ਰੁਪਏ ਬਚਦੇ ਆ।
ਅਸੀਂ ਕਰੀਏ ਕੀ ਹੁਣ? ਘੜੇ ਇੰਨੇ ਮਹਿੰਗੇ ਹੋਏ ਪਏ ਆ, 20 ਰੁਪਏ ਲੱਕੜ ਹੋਏ ਪਏ ਆ, ਤੇ 80 ਰੁਪਏ ਨਾਲ ਅਸੀਂ ਆਪ ਲਿਆਉਂਦੇ ਹਾਂ ਮੁੱਲ, ਤੇ 100 ਰੁਪਏ ਮੰਗਦੇ ਆ, ਤੇ ਸਾਨੂੰ ਤਾਂ ਪੂਰੇ ਹੀ ਨਹੀਂ ਦਿੰਦੇ ਹੈਗੇ ਕੋਈ ਗਾਹਕ।
ਹੂੰ ਹੂੰ ਹੂੰ
ਫਿਰ ਗਾਹਕ ਅੱਗੇ ਟੱਪ ਜਾਂਦਾ।
ਜਿਹੜਾ ਅਸੀਂ 100 ਦਾ ਵੇਚਦੇ ਹਾਂ, ਉਹ ਸਾਨੂੰ 70 ਦਾ ਆਉਂਦਾ ਉੱਤੇ ਕਿਰਾਇਆ।
ਹੂੰ ਮਤਲਬ ਹੁਣ ਤੁਸੀਂ ਇਹ ਰੈਡੀਮੇਡ ਹੀ ਲਿਆਉਂਦੇ ਹੋ,
ਮੁੱਲ ਲਿਆਉਂਦੇ ਅਸੀਂ, ਕੋਈ ਚੀਜ਼ ਅਸੀਂ ਆਪ ਨਹੀਂ ਬਣਾਉਂਦੇ।
ਤੇ ਆਪ ਦਾ ਕਿਉਂ ਨਹੀਂ ਬਣਾਉਂਦੇ ਫਿਰ?
ਸਾਡਾ ਹਰਿਆਣਾ 'ਚ ਮਾਲ ਆਉਂਦਾ।
ਬਣਾਈਏ ਕਿੱਥੇ, ਬਣਾਉਣ ਵਾਲਾ ਕੋਈ ਹੈ ਹੀ ਨਹੀਂ,
ਜਗ੍ਹਾ ਹੀ ਹੈ ਨਹੀਂ ਸਾਡੇ।
ਅੱਛਾ ਅੱਛਾ, ਹੁਣ ਮਤਲਬ ਉਹ ਕਲਾ ਵੀ ਨਹੀਂ ਸਿੱਖੀ ਗਾਂਹ ਬੱਚਿਆਂ ਨੇ, ਹੈ?
ਉਹ ਤਾਂ ਰੱਬ ਦੇ ਘਰੇ ਗਏ ਬਣਾਉਣ ਵਾਲੇ। ਬੱਚਾ ਇੱਕੋ ਹੀ ਮੁੰਡਾ ਸਾਡੇ, ਇੱਕ ਇੱਕ ਹੀ ਕੰਮ ਕਰੂਗਾ, ਇੱਕ ਇੱਕ।
ਹਾਂ। ਹੂੰ
ਛੇ ਭੈਣਾਂ ਹੈਗੇ ਇਹਦੇ ਪਿੱਛੇ, ਦੋ ਇਹਦੀ ਆਪਦੀ ਲੜਕੀ ਹੈਗੀ, ਇੱਕ ਇੱਕ ਕੰਮ ਕਰੂਗਾ। ਕੋਈ ਖੇਤ ਨਹੀਂ, ਵਾਸਤਾ ਨਹੀਂ ਸਾਡੇ,
ਇਹ ਤਾਂ ਫਿਰ ਹੂੰ ਮਿੱਟੀ ਵੀ ਮਹਿੰਗੀ ਹੋ ਗਈ ਹੋਊਗੀ।
ਮਿੱਟੀ 10,000 ਨੂੰ ਟਰਾਲੀ ਮਿੱਟੀ ਦੀ ਹੈ, 20 ਰੁਪਏ ਕਿਲੋ ਲੱਕੜ ਹੋ ਗਿਆ। ਕਰੀਏ ਕੀ?
ਹਾਂ, ਤੇ ਫਿਰ ਉਹ ਤੇ ਜਿਹੜਾ ਸਮਾਂ ਲੱਗਣਾ ਉਹ।
ਅਰੇ ਉਹ ਬੂਰਾ ਬਾਰਾ ਉਹ ਨਿਆਰਾ ਤੋਲ ਕੇ ਦਿੰਦੇ ਕੁਇੰਟਲਾਂ ਦੇ ਹਿਸਾਬ।
ਸਾਰੇ ਪਰਿਵਾਰ ਨੂੰ ਲੱਗਣਾ ਪੈਂਦਾ।
ਤੇ ਤੁਸੀਂ ਪਹਿਲਾਂ ਆਪ ਬਣਾਉਂਦੇ ਹੁੰਦੇ ਸੀ?
ਹਾਂ।
ਅੱਛਾ।
ਅਸੀਂ ਭੱਠੀ ਪਕਾਉਂਦੇ ਸੀ, ਉੱਥੇ ਪਕਾਉਂਦੇ ਸੀ।
ਅੱਛਾ।
ਉੱਥੇ ਪਕਾ ਕੇ ਤੇ ਕੱਢ ਲੈਂਦੇ ਸੀ। ਅਸੀਂ ਮੁੱਲ ਲਿਆਉਂਦੇ ਹੀ ਨਹੀਂ ਸੀ ਪਹਿਲਾਂ। ਉਹਦੇ ਵਿੱਚ ਬਰਕਤ ਸੀ।
ਹਾਂ, ਫਿਰ ਆਪਦੀ ਚੀਜ਼ ਦੀ ਤਾਂ ਬਰਕਤ ਹੁੰਦੀ ਹੈ।
ਇਹਦੇ ਵਿੱਚ 100 ਨਗ ਲਿਆਵਾਂਗੇ ਤਾਂ 10 ਨਗ ਤਾਂ ਜੰਮੇ ਹੀ ਨਹੀਂ, ਫੁੱਟ ਜਾਂਦੇ 10।
ਇੰਨੀ ਦੂਰ ਕਿੱਥੋਂ ਲਿਆਉਣੇ ਆ ਇਹ?
ਅਸੀਂ ਹਰਿਆਣੇ ਤੋਂ।
ਅੱਛਾ, ਹਰਿਆਣੇ ਚੋਂ ਆਉਂਦਾ ਹੈ।
ਗੱਡੀ ਦਾ ਕਿਰਾਇਆ ਵੀ ਲੱਗਦਾ ਹੈਗਾ, ਕੀ ਕਰੀਏ ਅਸੀਂ?
ਤੇ ਦੂਰੋਂ ਆਉਂਦੇ ਆਉਂਦੇ ਤਾਂ ਫਿਰ ਬਹੁਤ ਨੁਕਸਾਨ ਵੀ ਹੋ ਜਾਂਦਾ।
ਅਸੀਂ ਗੁਜਰਾਤ ਤੋਂ ਲਿਆਉਂਦੇ ਆ, ਗੁਜਰਾਤ ਦਾ।
ਅੱਛਾ, ਇੰਨੀ ਵਾਟੋਂ?
ਹਾਂ।
ਅਹਿਮਦਾਬਾਦ ਦਾ ਹੈ।
ਹਾਂ।
ਤੇ ਇਹ ਫਿਰ ਇੰਨਾ ਇੰਨਾ ਆਉਂਦਾ ਕਿਵੇਂ ਆ? ਇਹ ਤਾਂ ਬਹੁਤ ਨਾਜ਼ੁਕ ਸਮਾਨ
ਟਰੱਕ ਤੇ ਹੀ ਲਿਆਉਂਦੇ ਹੈਗਾ।
ਇਹ ਪੈਕਿੰਗ ਹੋ ਕੇ ਆਉਂਦਾ।
ਅੱਛਾ। ਤੇ ਉੱਥੇ ਬਹੁਤ ਬਣਦੇ ਆ ਇਹ?
ਕੀ ਕਰੀਏ? ਬਹੁਤ ਕਾਰੀਗਰਾਂ ਦਾ ਮੁੱਲ ਹੈ।
ਅੱਛਾ।
ਉੱਥੇ ਬਹੁਤ ਕਮਾਈ ਹੈਗੀ। ਬਹੁਤ ਕਮਾਈ ਹੈ ਉਹ ਤਾਂ। ਇੱਧਰ ਨਹੀਂ ਬਠਿੰਡਾ में। ਬਠਿੰਡੇ में तो ਕੋਈ 10 ਰੁਪਏ ਵਾਲੀ ਚੀਜ਼ ਦਾ ਕਿਹਦੀ ਗੱਲ ਹੈ, ਆਂਟੀ ਤੂੰ ਤਾਂ 10 ਰੁਪਏ ਮੰਗ ਲੈ, 5 ਰੁਪਏ ਦੀ ਚੀਜ਼ ਹੈਗੀ, ਐਂ ਕਹਿ ਦਿੰਦੇ ਹੈਗੇ। ਹੁਣ
ਕੀ ਤੇ ਅੱਜ ਹੁਣ ਜਿਵੇਂ ਤੁਸੀਂ ਦੱਸੋ, ਚਲੋ ਕੀ ਗੱਲ ਕਹਿੰਦੇ ਸੀ?
ਇਹ ਦੀਵਾ ਹੈਗਾ, ਅਸੀਂ ਇੰਨੇ ਮਹਿੰਗੇ ਲਿਆਉਂਦੇ, ਇਹਦੇ ਵਿੱਚ ਫੂਟ ਟੂਟ ਹੋ ਜਾਂਦੀ, ਅਗਲਾ ਤਾਂ ਛਾਂਟ ਕੇ ਲਿਆਊਗਾ। ਤੇ 10 ਰੁਪਏ 10 ਪਤਾ ਨਹੀਂ, ਤਾਂ ਹੀ ਕਹਿੰਦੇ ਮਹਿੰਗੇ ਹੈ।
10 ਦੇ 10?
ਹਾਂ, ਕੋਈ ਮਹਿੰਗੇ ਹੈ।
ਇੱਕ ਹੈ, 1 ਰੁਪਏ ਦਾ ਵੀ ਮਹਿੰਗਾ।
ਹੋਰ ਮਹਿੰਗੇ ਹੈਗੇ, ਕਰੀਏ ਕੀ ਅਸੀਂ? ਕੀ ਕੀ ਕੰਮ ਦੱਸੀਏ ਤੁਹਾਨੂੰ? ਬਹੁਤ ਮੁਸ਼ਕਲਾਂ ਨਾਲ ਭਾਂਡੇ ਵੇਚਣੇ ਬਹੁਤ ਹੈਗੀ। ਸਾਰਾ ਦਿਨ ਇੱਥੇ ਖੂਨ ਪਾਣੀ ਇੱਥੇ ਬੈਠੇ ਰਹਿੰਦੇ ਹਾਂ ਧੁੱਪੇ, ਇੰਨੀ ਗਰਮੀ ਮੱਥਾ ਮਾਰਨਾ, ਚੱਕਰ ਆਉਣ ਲੱਗ ਜਾਂਦਾ ਮੈਨੂੰ ਕਦੇ ਕਦੇ।
ਧੁੱਪੇ, ਇੰਨੀ ਗਰਮੀ 'ਚ ਬੈਠੇ ਰਹਿੰਦੇ।
ਫਿਰ ਬਹਿ ਜਾਂਦੀ, ਗਾਹਕ ਖੜਿਆ ਰਹਿੰਦਾ, ਖੜੇ ਰਹੇ। ਕੀ ਕਰੀਏ ਅਸੀਂ? ਆ ਇਕੱਲਾ ਮੁੰਡਾ ਕੀ ਕੀ ਕੰਮ ਕਰ ਲੂਗਾ?
ਛੇ ਭੈਣਾਂ, ਦੋ ਕੁੜੀਆਂ, ਅੱਠ ਕੁੜੀਆਂ ਹੋ ਗਈਆਂ ਹੈਂ।
ਛੇ ਭੈਣ, ਅੱਠ ਹੀ ਹੋ ਗਈਆਂ, ਦੋ ਪੋਤੀਆਂ ਹੋ ਗਈਆਂ, ਇੱਕ ਪੋਤਾ ਹੈਗਾ, ਇੱਕ ਕੱਲਾ ਮੁੰਡਾ ਕਮਾਉਣ ਵਾਲਾ ਹੈਗਾ। ਹੁਣ ਮੈਂ ਇੱਥੇ ਬੈਠ ਜਾਂਦੀ, ਮਾਲ ਲਿਆ ਦਿੰਦਾ ਤਾਂ ਮੈਂ ਵੇਚ ਦਿੰਦੀ ਹਾਂ। ਕਦੀ ਬਹੂ ਵੇਂਦੀ ਹੈ, ਕਦੀ ਮੈਂ ਵੇਂਦੀ ਹਾਂ। ਕੀ ਕਰੀਏ ਬੇਟਾ, ਟਾਈਮ ਪਾਸ ਤਾਂ ਕਰਨਾ ਹੀ ਹੈਗਾ। ਜੇ ਘਰੇ ਬਹਿ ਜਾਈਏ ਤਾਂ ਲੱਤਾਂ ਜੁੜ ਜੂਗੀ। ਇਸੇ ਵਾਸਤੇ ਮੈਂ ਸਾਰਾ ਕੁਝ ਹੀ ਸੋਚਣਾ ਪੈਂਦਾ ਹੈ। ਹੈਂ, ਛੇ ਭੈਣਾਂ ਦਾ ਕੀ ਕੀ ਨਹੀਂ ਚਾਹੀਦਾ? ਸਾਰਾ ਕੁਝ ਹੀ ਚਾਹੀਦਾ ਸਾਨੂੰ। ਤੜਕੇ ਨੂੰ ਮਾਮਾ ਕਾ ਛੱਕ ਭਰਨਾ ਪੈਂਦਾ ਸਾਨੂੰ, ਅਸੀਂ ਭਰਾਂਗੇ, ਹੈਂ, ਹੋਰ ਤਾਂ ਕੋਈ ਨਹੀਂ ਭਰੂਗਾ। ਤੇ ਕਹਿੰਦਾ ਮਿੱਟੀ ਦਾ ਭਾਂਡੇ ਦੇ ਇੰਨੇ ਪੈਸੇ ਮੰਗ ਲੈਂਦੇ। ਚੱਲ ਭਾਈ ਕਾਂ ਚਲੀਏ, ਜਾਓ ਭਾਈ, ਮੈਂ ਕੀ ਆਪਣਾ ਕੀ ਲੈਂਦੇ।
ਜਦੋਂ ਵੱਡੇ ਵੱਡੇ ਮਾਲ 'ਚ ਜਾਂਦੇ ਆ, ਉਦੋਂ ਤਾਂ ਕਹਿ ਦਿੰਦੇ ਆ ਵੀ ਉਦੋਂ ਤਾਂ 1 ਰੁਪਿਆ ਨਹੀਂ ਘੱਟ ਕਰਦੇ।
ਉੱਥੇ ਤਾਂ ਸੂਤ ਆ ਜਾਂਦੇ ਹੈਗੇ। ਮੈਂ ਤਾਂ ਕਹਾਂ ਬਾਣੀਏ ਕੋਲੇ ਤਾਂ ਸੋਨੇ ਦਾ ਭਾਅ ਵਿਕੇ ਕੜੇ। ਮੈਂ ਤਾਂ ਕਹਿ ਦਿੰਦੀ ਆ, ਇਹੀ ਗੱਲ ਕਹਿ ਦਿੰਦੀ ਆ ਉਹਨਾਂ ਨੂੰ।
ਆਹੀ ਮਾਲ 'ਚ ਰੱਖਿਆ ਹੋਵੇ ਤਾਂ 2000 ਦਾ ਵਿਕੇ।
ਹਾਂ, ਤਾਕੜੀ ਦੇ ਤੋਲ ਤੋਂ ਵਿਕੇ। ਤੇ ਅੱਜ ਕੱਲ ਕੁਮਾਰ ਦਾ ਕੋਈ ਮੈਸੀ ਨਹੀਂ ਹੈਗਾ, ਗਰੀਬ ਲੋਕ ਦਾ ਕੋਈ ਨਹੀਂ ਹੈਗਾ, ਅਮੀਰ ਦਾ ਸਾਰਾ ਹੀ ਹੈ।
ਮਿਹਨਤ ਦਾ ਮੁੱਲ ਕੋਈ ਨਹੀਂ ਹੈ ਨਾ, ਕਲਾ ਦਾ ਕੋਈ ਮੁੱਲ ਨਹੀਂ।
ਕੋਈ ਨਹੀਂ ਹੈਗਾ।
ਤੇ
ਹੁਣ ਗਮਲੇ ਮੰਗਦੇ ਆ ਸਾਡੇ ਕੋਲੋਂ। ਐਡਾ 12 ਇੰਚੀ ਗਮਲਾ, ਇਹ ਗਮਲਾ ਅਸੀਂ ਲਿਆਉਂਦੇ ਆ 200 ਰੁਪਏ ਦਾ ਤੇ 300 ਰੁਪਏ ਮੰਗਦੇ ਆ ਤਾਂ ਜਾਨ ਨਿਕਲ ਜਾਂਦੀ। ਕਹਿੰਦੇ ਲੈ 300 ਰੁਪਏ, ਇੰਨੀ ਦੂਰ ਲਿਆਉਂਦੇ ਆ ਅਸੀਂ। ਮੈਂ ਕਿਹਾ ਬੇਟਾ ਨਾ ਲਿਆ ਕਰੋ, ਆਪਣਾ ਥੋੜਾ ਮੋਟਾ ਲਿਆ ਕਰੋ, ਗਾਹਕ ਮੁੱਲ ਦੇਊਗਾ ਉਹਨੂੰ ਦੇ ਦਿਆ ਕਰਾਂ, ਨਹੀਂ ਤਾਂ ਬੈਠੇ ਆਂਗੇ, ਹੋਰ ਕੀ ਕਰੀਏ। ਦਿਨ ਮੈਂ ਬੈਠ ਤੋਂ ਕਦੀ 100 ਵਟ ਗਏ, ਕਦੀ 400 ਵਟ ਗਏ, ਕਦੀ 500 ਵਟ ਗਏ, ਉਹਨਾਂ ਨਾਲ ਕੀ ਹੁੰਦਾ ਗਾ?
ਹਾਂ, ਉਹਨਾਂ ਦਾ ਖਰਚਾ ਹੀ ਆ ਜਾਂਦਾ।
ਖਰਚਾ ਹੀ ਪੂਰਾ ਹੀ ਨਹੀਂ ਪੈਂਦਾ ਘਰ ਦਾ ਖਰਚਾ ਸਾਡੇ। ਕੀ ਨਹੀਂ ਚਾਹੀਦਾ? ਖੰਡ, ਦੁੱਧ ਮੁੱਲ ਦਾ ਸਾਰਾ ਕੁਛ ਹੀ। ਕੀ ਕਰੀਏ? ਉਹ ਬੇਟਾ ਮੈਂ ਇੱਥੇ ਬੈਠੀ ਰਹਿੰਦੀ ਹਾਂ, ਮਾੜਾ ਮੋਟਾ ਚੱਲ ਜਵਾਕ ਐ ਵੀ ਮੰਮੀ ਬੈਠੀ ਹੈ ਹੈਂ। ਔਰ ਮੇਰੇ ਮੁੰਡੇ ਕੋਲ ਤਾਂ ਭਾਂਡੇ ਵਿਕਦੇ ਹੀ ਨਹੀਂ ਹੈਗੇ, ਨਾ ਹੀ ਉਹ ਵੇਚੇ। ਇਹਦਾ ਕਹਿੰਦਾ ਮੰਮੀ ਤੂੰ ਜਿੰਦੀ ਹੈ ਜਿਹਨੇ ਆਪਾਂ ਕਰਾਂਗੇ ਕੰਮ, ਮੈਂ ਤਾਂ ਤੂੰ ਗੁਜ਼ਰ ਗਈ ਫਿਰ ਮੈਂ ਨਹੀਂ ਕਰਨਾ। ਸੇਲ ਦਾ ਕੰਮ ਕਰਾਂਗੇ ਕਾ, ਸੇਲ ਦਾ ਵਧੀਆ ਹੈ, ਆਪੇ ਲੈ ਜਾਊਗਾ ਸਾਲਾ ਉੱਥੇ ਬੈਠੇ ਬੈਠੇ, ਆਪੇ ਹੀ ਪਾਊਗਾ, ਆਪੇ ਸਾਰਾ ਕੁਝ ਕਰੂਗਾ। ਅਸੀਂ ਦਿਖਾਉਂਦੇ ਹਾਂ ਡੰਡੇ ਨਾਲ ਵਜਾ ਕੇ ਤਾਂ ਵੀ ਨਹੀਂ ਲੈਂਦੇ ਗਾਹਕ। ਮੋਟੇ ਕਾਰ ਮੋਟੇ ਵਾਲੇ ਆਉਂਦੇ ਆ, ਭਾਈ ਕਾਰ ਅਸੀਂ ਤਾਂ ਮੰਗ ਕੇ ਲੈ, ਬਈ ਪੈਰਾਂ ਤੁਰ ਕੇ ਆ ਜਾ ਕਰੋ। ਅਸੀਂ ਕਹਿੰਦੇ ਵੀ ਕਾਰਾਂ ਤੇ ਆਓ, ਕਾਰਾਂ ਤੇ ਐਂ ਕਹਿੰਦੇ ਦਿੰਦੇ ਆ ਸਾਨੂੰ।
ਤੇ ਮੰਗ ਕੇ ਲਿਆਇਆ, ਸਾਡੇ ਵਾਸਤੇ ਤਾਂ ਨਹੀਂ ਮੰਗ ਕੇ ਲਿਆਏ।
ਅਸੀਂ ਤਾਂ ਨਹੀਂ ਕਿਹਾ ਤੁਹਾਨੂੰ ਵੀ ਤੁਸੀਂ ਚੜ ਕੇ ਆਓ। ਕਾਹਨੂੰ ਮੈਂ ਕਿਹਾ ਕਾਰਾਂ ਦੇਖੀਆਂ ਸੀ। ਭਾਈ ਤੁਸੀਂ ਆਪਦੀ ਕਾਰਾਂ ਘਰੇ ਹੀ ਰੱਖਿਆ ਕਰੋ, ਉਹ ਤੁਰ ਕੇ ਆ ਜਾ ਕਰੋ। ਕੋਈ ਕਹਿੰਦਾ ਨੇ ਮੰਗ ਕੇ ਲਿਆਇਆ, ਕੋਈ ਕਹਿੰਦਾ ਫੜ ਕੇ ਲਿਆਇਆ, ਤੁਰਿਆ ਨਹੀਂ ਜਾਂਦਾ ਗੋਡਿਆਂ ਨਾਲ। ਅਸੀਂ ਕੀ ਕਹਿ ਸਕਦੇ ਹਾਂ? ਮੈਂ ਕਿਹਾ ਕੁਛ ਨਹੀਂ ਕਹਿ ਸਕਦੇ।
ਇਹਦੇ 'ਚ ਜਿਹੜਾ ਇਹਨਾਂ ਘੜਿਆਂ 'ਚ ਕੋਈ ਪਾਣੀ ਪੈਂਦਾ, ਇਹਨਾਂ ਦਾ ਫਾਇਦਾ ਹੁੰਦਾ ਵੀ ਜਿਹੜਾ ਹੁਣ ਅੱਜ ਕੱਲ ਕੈਂਪਰ ਵਰਤਣ ਲੱਗੇ, ਬਰਫ਼ ਫਰਿੱਜ ਵਾਲੇ?
ਬੇਟਾ ਇਹਨਾਂ ਦਾ ਸਾਰਾ ਸੁੱਖ ਹੈਗਾ, ਨਾ ਬਿਮਾਰੀ ਲੱਗਦੀ ਹੈ। ਚੁੱਲ੍ਹੇ ਦੀ ਰੋਟੀਆਂ ਖਾਓ ਛਟੀਆਂ ਨਾਲ ਪਕਾ ਕੇ ਤੇ ਕੋਈ ਰੋਗ ਨਹੀਂ ਲੱਗਦਾ। ਪਹਿਲਾਂ ਵਾਲਾ ਬੰਦਾ ਕੀ ਕਰਦੇ ਸੀ? ਪੱਖੇ ਦੀ ਹਵਾ ਲੈਂਦੇ ਸੀ, ਇੱਕ ਗੁਦੜੀ ਪਾ ਲੈਂਦੇ ਸੀ, ਉਹਦੇ ਨਾਲ ਐ ਹਿਲਾਉਂਦੇ ਸੀ ਐ ਕਰਕੇ। ਮੇਰਾ ਦਾਦਾ ਇੱਕ ਸਾਲ 100 ਸਾਲ ਦਾ ਹੋ ਕੇ, 1 ਸਾਲ ਦਾ ਹੋ ਕੇ 5 ਕੋਸ ਦਾ ਪਿੰਡਾ ਕਰ ਲੈਂਦਾ ਸੀ।
101 ਸਾਲ ਦਾ?
ਹਾਂ, ਤੇ ਸੋਟੀ ਲਾ ਕੇ ਭੱਜਿਆ ਜਾਂਦਾ ਸੀ ਅਤੇ ਤੀਰੀ ਵਰਗੀ ਲੱਤਾਂ ਸੀ।
ਹੁਣ ਤਾਂ ਉਹੀ ਨਹੀਂ, ਉਮਰ 50 ਸਾਲ ਤੋਂ ਬਸ।
ਇੱਥੇ ਨਹੀਂ ਜਾਂਦਾ, ਬੱਸ ਅੱਡੇ ਨਹੀਂ ਜਾਇਆ ਜਾਂਦਾ ਤੁਰ ਕੇ। ਉਮਰ ਕਿਹੜੀ ਰਹਿ ਗਈ? ਉਹ ਲੋਕਾਂ ਨੂੰ ਨਾ ਮਾਰੇ ਤਾਂ ਹੀ ਮਰ ਜਾਂਦੇ ਹੈਗੇ ਲੋਕ। ਕੋਈ ਤਾਂ ਕਹਿੰਦਾ ਅਟੈਕ ਹੋ ਗਿਆ, ਕੋਈ ਕਹਿੰਦਾ ਦੂਸਰੀ ਬਿਮਾਰੀ ਲੱਗ ਗਈ, ਕੋਈ ਕਹਿੰਦਾ ਸ਼ੂਗਰ ਨੂੰ ਮਰ ਗਈ, ਕੋਈ ਕਿਵੇਂ ਮਰ ਗਿਆ। ਕੀ ਕਰੀਏ? ਡਾਕਟਰ ਕੋਲੇ ਜਾਣਾ, ਡਾਕਟਰ ਕਿਹੜਾ ਸਹੀ ਦਿੰਦਾ ਦਵਾਈ? ਕੋਈ ਨਹੀਂ ਦਿੰਦਾ।
ਲੁੱਟ ਮਚਾ ਰੱਖੀ ਹੈ।
ਪੈਸੇ ਲੈ ਲੈਂਦੇ ਆ, ਹਾਂ ਭਾਈ ਠੀਕ ਹੋ ਜਾਊਗਾ। ਨਹੀਂ ਹੁੰਦੇ ਠੀਕ। ਅਸੀਂ ਲੈ ਕੇ ਜਾਂਦੇ ਸੀ ਤੇਰੇ ਅੰਕਲ ਨੂੰ ਤੇ ਕਹਿੰਦਾ ਹਾਂ ਠੀਕ ਹੋ ਜਾਊਗਾ। ਹੱਡੀਆਂ ਵਾਲੇ ਕੋਲੇ ਹੱਡੀਆਂ ਵਾਲਾ ਲੈ ਗਿਆ, ਕਹਿੰਦਾ ਸਮਝ ਗਿਆ। ਮੁੜ ਕੇ ਘਰੇ ਲਿਆਇਆ ਤੇ ਕਹਿੰਦਾ ਮੇਰੇ ਤਾਂ ਦਰਦ ਹੋ ਹੀ ਜਾਂਦਾ। ਫਿਰ ਦੁਬਾਰਾ ਲੈ ਕੇ ਗਿਆ, ਕਹਿੰਦਾ ਅੰਕਲ ਬਚ ਜੂਗਾ। ਮੈਂ ਕਿਹਾ ਅੰਕਲ ਤਾਂ ਉਹ ਚੜ ਗਿਆ ਗਾਡੀ। ਮੈਂ ਕਿਹਾ ਇਹ ਇਲਾਜ ਕਰਦੀ ਹੈ ਅੱਜ ਕੱਲ੍ਹ। ਉਹ ਦਵਾਈ ਗਰਮ ਦੇ ਦੀ, ਉਹਦੇ ਨਾਲ ਖੂਨ ਚੱਲਣ ਲੱਗ ਗਿਆ ਲੈਟਰਿੰਗ ਦੇ ਵਟ। ਕਰੀਏ ਕੀ?
ਤੇ ਜਿਹੜੇ ਉਹ ਬੋਤਲਾਂ ਬਾਤਲਾਂ ਜਿਹੀਆਂ ਕੀ ਕੀ ਵੇਚਦੇ ਹੋ, ਉਹ ਵੀ ਮਿੱਟੀ ਦੀਆਂ ਉਹ?
ਇਹ ਮਿੱਟੀ ਦੀ ਹੈ, ਗੁਜਰਾਤ ਕੀ।
ਅੱਛਾ, ਉਹਦੇ ਚ ਪਾਣੀ ਪਾ ਕੇ ਰੱਖੋ ਤਾਂ ਬੜਾ ਸਵਾਦ ਬਣਦਾ।
ਪਾਣੀ ਬਹੁਤ ਠੰਡਾ ਰਹਿੰਦਾ ਹੈਗਾ। ਹੁਣ ਆਹ ਬੋਤਲ ਅਸੀਂ ਮੰਗਦੇ 250 ਰੁਪਏ। ਅਗਲੇ ਕਹਿੰਦਾ ਲਓ 250, ਅਸੀਂ ਸਟੀਲ ਦੀ ਲਿਆਵਾਂਗੇ ਕਿ। ਮੈਂ ਕਿਹਾ ਲਿਆਓ
ਐ ਨਹੀਂ ਵੇਖਦੇ ਵੀ ਇਹਦੇ ਚ ਫਾਇਦਾ ਕਿੰਨਾ ਹੋਣਾ ਸਰੀਰ ਨੂੰ।
ਮੈਂ ਕਿਹਾ ਲਿਆਓ ਭਾਈ, ਸਟੀਲ ਕੀ ਲਿਆਓ।
ਬਰਫ਼ ਵਾਲੇ ਪਾਣੀ ਤੋਂ ਤਾਂ ਬਚਣਗੇ।
ਆਹ ਦੇਖ ਲਓ, ਆਹ ਖਾਲੀ ਜਾਂਦਾ, ਘੰਟਾ ਮੱਥਾ ਮਾਰ ਐਂ ਕਰ ਦੇਗਾ। ਤੁਹਾਡੇ ਸਾਹਮਣੇ ਦੀ ਗੱਲ ਹੈਗੀ। ਉਹ ਦੇਖੋ, ਉਹ ਦੇਖੋ, ਦੇਖ ਲਓ, ਦੂਸਰੀ ਦੁਕਾਨ ਤੇ ਚਲੇ ਗਿਆ। ਅਸੀਂ ਕੀ ਕਰੀਏ ਹੁਣ? ਇੰਨੀ ਇੰਨੀ ਦੂਰ ਲਿਆ ਕੇ ਤੇ ਘੱਟ ਕਿਵੇਂ ਦੇ ਦਈਏ?
ਹਾਂ, ਪੱਲਿਓਂ ਤਾਂ ਪੈਂਦਾ ਹੀ ਨਹੀਂ।
ਹਾਂ।
ਹਰ ਬੰਦੇ ਨੂੰ ਹੱਕ ਹੈ ਵੀ ਆਪਦੀ ਮਿਹਨਤ ਦਾ ਮੁੱਲ ਪਾਵੇ।
ਹੁਣ ਇਹ ਗੱਲੇ ਸਰਸੋਂ ਲਿਆਉਂਦੇ ਹਾਂ ਅਸੀਂ ਤੇ ਪੈਸੇ ਮੰਗਦੇ 120। ਕਹਿੰਦੇ ਇੰਨੇ ਪੈਸੇ, ਇੰਨੇ ਤਾਂ ਤੌੜਾ ਹੀ ਆ ਜਾਊਗਾ। ਅਗਲੇ ਗੱਲਾਂ ਬਹੁਤ ਬਣਾਉਂਦੇ ਆ। ਹੁਣ 20 ਰੁਪਈਆਂ ਦਾ ਚਾਵਾਂ ਵੇਚਦੇ ਆ, ਕਹਿੰਦੇ 5-5 ਰੁਪਈਆਂ ਦਾ ਲੈ ਲਓ।
ਲੈ, 20 ਤੇ 20 ਤੇ 5 ਚ ਫਰਕ ਹੀ ਕੋਈ ਨਹੀਂ।
ਹੋਰ ਇਕੱਠੇ 15 ਰੁਪਏ ਘਟਾ ਦੇ ਤੇ ਉਹ ਸਾਨੂੰ ਕਿੱਥੇ।
ਤੇ ਕਦੇ ਮਾਤਾ ਇਹ ਵੀ ਕਹਿ ਦਿੰਦੇ ਆ ਵੀ ਜਿਹੜੇ ਉਹ ਹੁੰਦੇ ਆ ਨਾ, ਵੀ ਤੁਸੀਂ ਰੇਟ ਵੀ ਜਾਣ ਕੇ ਵੱਧ ਦੱਸ ਦਿੰਦੇ ਆ।
ਨਾ ਨਾ, ਵੱਧ ਕਿਵੇਂ ਤੇ 20 ਮੰਗਦੇ ਆ ਅਸੀਂ।
10 ਰੁਪਏ ਦਾ ਸਾਨੂੰ ਹੋਲਸੇਲ ਚ ਆਉਂਦਾ ਹੈ।
ਹਾਂ।
ਕੀ ਕਰੀਏ ਬੇਟਾ?
ਖਰਚਾ ਖੁਰਚਾ ਪਾ ਕੇ ਹੁੰਦੀ ਆ, ਖਰਚਾ ਪਾ ਕੇ 12-15 ਰੁਪਏ ਦਾ ਪੈ ਜਾਂਦਾ ਹੋਣਾ।
ਹਾਂ, 12-13 ਰੁਪਏ ਦਾ ਪੈਂਦਾ।
ਫਿਰ ਇਹਦੇ ਵਿੱਚ ਫੁੱਟ ਵੀ ਨਿਕਲ ਜਾਂਦੀ, ਇਹਦੇ ਵਿੱਚ 2 ਰੁਪਏ ਬਚਦੇ ਆ ਸਾਨੂੰ। ਕੀ ਕਰੀਏ?
ਚਲੋ ਮਾਤਾ, ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ, ਤੁਹਾਨੂੰ ਅਸੀਂ ਕੰਮ ਤੋਂ ਵੀ ਹਟਾਇਆ।
ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ, ਮੈਂ ਤਾਂ ਇੱਥੇ ਬੈਠੀ ਰਹਿੰਦੀ ਆ। ਆਇਆ ਤਾਂ ਗਾਇਕ ਦਿਖਾ।